ਮਹਾਰਾਜ ਨੇ ਸੇਵਾ ਸਿਮਰਨ ਦੀਆਂ ਦੋਨੋਂ ਦਾਤਾਂ ਬਖਸ਼ੀਆਂ ਨੇ। ਬਾਣੀ ਦੀ ਅੰਮ੍ਰਿਤ ਵਰਖਾ ਹੋ ਰਹੀ ਹੈ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਸੇਵਾਦਾਰ ਵਧਾਈ ਦੇ ਪਾਤਰ ਨੇ। ਆਪਾਂ ਸਾਰਿਆਂ ਨੇ ਅੱਜ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਹੈ, ਜਲਦੀ ਸੇਵਾ ਸੰਪੂਰਨ ਹੋਵੇ, ਫਿਰ ਜਲ ਭਰੇ, ਸੰਗਤਾਂ ਆ ਕੇ ਇੱਥੇ ਇਸ਼ਨਾਨ ਕਰਨ। ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ। ਮਹਾਰਾਜ ਇਸੇ ਤਰ੍ਹਾਂ ਸਾਡੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ।
ਅੱਜ gurdwara bangla sahib ਵਿਖੇ ਸਰੋਵਰ ਦੀ ਕਾਰ ਸੇਵਾ ਆਰੰਭ ਹੋਈ ਹੈ। ਮੇਰੀ ਸਮੂਹ ਦਿੱਲੀ ਵਾਸੀਆਂ ਨੂੰ ਬੇਨਤੀ ਹੈ ਕਿ ਆਓ, ਆਪਾਂ ਵੱਧ ਚੜ੍ਹ ਕੇ ਹਿੱਸਾ ਲਈਏ। 10 ਸਾਲਾਂ ਬਾਅਦ ਫਿਰ ਸੇਵਾ ਆਈ ਹੈ ਔਰ ਇਹ ਸੇਵਾ ਤਕਰੀਬਨ 2 ਦਿਨ ਚੱਲਣੀ ਹੈ।
ਤਕਰੀਬਨ 10 ਵਰੇ ਬਾਅਦ ਇਹ ਸੇਵਾ ਫਿਰ ਤੋਂ ਆਰੰਭਤਾ ਸ਼ੁਰੂ ਹੋਈ ਹੈ।
ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਤਾਂ ਗੁਰੂ ਆਪਣੇ ਸਿੱਖਾਂ ਨੂੰ ਸੇਵਾ ਤੇ ਸਿਮਰਨ ਦੀਆਂ ਦਾਤਾਂ ਬਖਸ਼ਦਾ ਹੈ। ਅੱਜ ਤਕਰੀਬਨ 10-12 ਸਾਲਾਂ ਬਾਅਦ guru harkrishan ਸਾਹਿਬ ਮਹਾਰਾਜ ਜੀ ਦੇ ਘਰ ਵਿੱਚ ਮਹਾਰਾਜ ਨੇ ਸੇਵਾ ਸਿਮਰਨ ਦੀਆਂ ਦੋਨੋਂ ਦਾਤਾਂ ਬਖਸ਼ੀਆਂ ਨੇ। ਜਿੱਥੇ ਬਾਣੀ ਦੀ ਅੰਮ੍ਰਿਤ ਵਰਖਾ ਹੋ ਰਹੀ ਹੈ, ਉੱਥੇ ਮਹਾਰਾਜ ਦੇ ਬਖਸ਼ਿਸ਼ ਕੀਤੇ ਹੋਏ ਪਵਿੱਤਰ ਸਰੋਵਰ ਦੀ ਕਾਰ ਸੇਵਾ ਜਥੇਦਾਰ ਬਾਬਾ ਬਚਨ ਸਿੰਘ ਜੀ ਡੇਰਾ ਕਾਰ ਸੇਵਾ gurdwara bangla sahib ਨੂੰ ਸੌਂਪੀ ਗਈ। ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਨੀ ਵਿੱਚ ਅਰਦਾਸ ਕਰਕੇ ਸੇਵਾ ਦਾ ਟੱਕ ਲੱਗਿਆ। ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਕ ਸੇਵਾਦਾਰ ਵਧਾਈ ਦੇ ਪਾਤਰ ਨੇ, ਜਿਨ੍ਹਾਂ ਨੇ ਇਹ ਸੇਵਾ ਦਾ ਸੰਗਤਾਂ ਦੇ ਨਾਲ ਮਿਲ ਕੇ ਇਹ ਕੁੰਭ ਲਾਇਆ ਔਰ ਆਪਾਂ ਸਾਰਿਆਂ ਨੇ ਅੱਜ ਗੁਰੂ ਚਰਨਾਂ ਵਿੱਚ ਅਰਦਾਸ ਕੀਤੀ ਹੈ ਕਿ ਮਹਾਰਾਜ ਜਥੇਦਾਰ ਬਾਬਾ ਬਚਨ ਸਿੰਘ ਜੀ ਹੋਰਾਂ ਪਾਸੋਂ ਇਹ ਜਲਦੀ ਸੇਵਾ ਸੰਪੂਰਨ ਹੋਵੇ, ਫਿਰ ਜਲ ਭਰੇ, ਸੰਗਤਾਂ ਆ ਕੇ ਇੱਥੇ ਇਸ਼ਨਾਨ ਕਰਨ ਔਰ ਮਹਾਰਾਜ guru harkrishan sahib ji ਦੇ ਦਰ ਤੋਂ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ, ਇਹਨਾਂ ਬਖਸ਼ਿਸ਼ਾਂ ਦੇ ਅਸੀਂ ਪਾਤਰ ਬਣੀਏ। ਅੱਜ ਸੰਗਤ ਦਾ ਇਹ ਜਲਾਓ ਗੁਰੂ ਦਾ ਪਿਆਰ, ਗੁਰੂ ਦੇ ਪ੍ਰਤੀ ਸ਼ਰਧਾ, ਸਿਦਕ ਦਾ ਇਹ ਪ੍ਰਮਾਣ ਹੈ। ਗੁਰੂ ਨੇ ਰਹਿਮਤ ਕੀਤੀ, ਕੱਲ੍ਹ ਹੋਲੇ ਮਹੱਲੇ ਦੀਆਂ ਖੁਸ਼ੀਆਂ ਬਖਸ਼ੀਆਂ, ਅੱਜ ਸੇਵਾ ਦਾ ਸੁਭਾਗ ਬਖਸ਼ਿਆ। ਮਹਾਰਾਜ ਇਸੇ ਤਰ੍ਹਾਂ ਸਾਡੇ ਸਿਰ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਖਾਲਸਾ, Waheguru ਜੀ ਕੀ ਫਤਿਹ। ਅੱਜ gurdwara bangla sahib ਵਿਖੇ ਸਰੋਵਰ ਦੀ ਕਾਰ ਸੇਵਾ ਆਰੰਭ ਹੋਈ ਹੈ। ਮੇਰੀ ਸਮੂਹ ਦਿੱਲੀ ਵਾਸੀਆਂ ਨੂੰ ਬੇਨਤੀ ਹੈ ਕਿ ਆਓ, ਆਪਾਂ ਵੱਧ ਚੜ੍ਹ ਕੇ ਹਿੱਸਾ ਲਈਏ। ਇਹ ਸੇਵਾ ਬਾਰ ਬਾਰ ਨਹੀਂ ਹੁੰਦੀ, 10 ਸਾਲਾਂ ਬਾਅਦ ਫਿਰ ਸੇਵਾ ਆਈ ਹੈ ਔਰ ਇਹ ਸੇਵਾ ਤਕਰੀਬਨ 2 ਦਿਨ ਚੱਲਣੀ ਹੈ। ਮੇਰੀ ਸਮੂਹ ਸੰਗਤ ਨੂੰ ਬੇਨਤੀ, ਆਓ ਆਪਣੇ ਹੱਥੀਂ ਸੇਵਾ ਕਰਕੇ ਇਹ ਜੀਵਨ ਸਫਲ ਕਰੀਏ ਤਾਂ ਕਿ ਸਾਡੀ ਹਾਜ਼ਰੀ ਲੱਗ ਸਕੇ। ਤੇ ਗੁਰੂ ਹਰਿਕ੍ਰਿਸ਼ਨ ਸਾਹਿਬ ਦੇ ਦਰ 'ਤੇ ਆਪਣੀ ਹਾਜ਼ਰੀ ਲਵਾਓ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
6 ਜੂਨ 1976 ਨੂੰ ਪੰਥ ਰਤਨ ਜਥੇਦਾਰ ਬਾਬਾ ਹਰਬੰਸ ਸਿੰਘ ਜੀ ਨੇ ਇਸ ਥਾਂ ਤੇ ਟੱਪ ਲਾਇਆ ਇਸ ਸਰੋਵਰ ਦਾ, 6 ਜੂਨ 1976। ਉਸ ਤੋਂ ਉਪਰੰਤ ਇਸ ਸਰੋਵਰ ਦੀ ਕਾਰ ਨਿਰੰਤਰ ਚੱਲਦੀ ਰਹੀ ਔਰ ਸਾਫ਼ ਸਫਾਈ ਦਾ ਗਾਰ ਦਾ ਕੰਮ ਜਿਹੜਾ ਹੈ ਉਹ ਹੁੰਦਾ ਰਿਹਾ। ਹੁਣ ਇਸ ਵਾਰ ਇੱਕ ਦਸ਼ਕ ਤੋਂ ਬਾਅਦ, ਤਕਰੀਬਨ 10 ਵਰੇ ਬਾਅਦ ਇਹ ਸੇਵਾ ਫਿਰ ਤੋਂ ਆਰੰਭਤਾ ਸ਼ੁਰੂ ਹੋਈ ਹੈ। ਗਾਰ ਦੀ ਸੇਵਾ ਜੋ ਹੈ ਉਹ ਸੰਗਤਾਂ ਦੂਰੋਂ ਨੇੜਿਓਂ ਚੱਲ ਕੇ ਅਲੱਗ-ਅਲੱਗ ਸਟੇਟਾਂ ਤੋਂ ਇੱਥੇ ਆ ਕੇ ਕਰ ਰਹੀਆਂ ਨੇ ਅਤੇ ਲਾਹਾ ਖੱਟ ਰਹੀਆਂ ਨੇ। ਔਰ ਇਹ ਕੋਈ ਮਾਮੂਲੀ ਸੇਵਾ ਨਹੀਂ ਸਾਧ ਸੰਗਤ ਜੀ, ਇਹ ਕੁੰਭ ਦਾ ਮੇਲਾ ਲੱਗਿਆ ਹੈ। ਇੱਥੇ ਸਾਰੇ ਕਿਸਮ ਦੀਆਂ ਸੰਗਤਾਂ, ਦੁਖੀ ਰੋਗੀ ਸਾਰੇ ਇੱਥੇ। ਹਰ ਹਰ ਔਖਦ ਜੋ ਜਨ ਖਾਏ, ਤਾਕਾ ਰੋਗ ਸਗਲ ਮਿਟ ਜਾਏ। ਹਰ ਹਰ ਨਾਮ ਦਿਓ ਦਾਰੂ, ਤਿਨ ਸਗਲਾ ਰੋਗ ਬਿਦਾਰੂ। ਹਰ ਕਾ ਨਾਮ ਜਪਤ ਦੁਖ ਜਾਏ, ਨਾਨਕ ਬੋਲੇ ਸਹਿਜ ਸੁਭਾਏ। ਅਸੰਖ ਖਤੇ ਖਿਨ ਬਖਸ਼ਨ ਹਾਰਾ, ਨਾਨਕ ਸਾਹਿਬ ਸਦਾ ਦਿਆਰਾ। ਆਪ ਸਹਾਈ ਹੋਆ, ਸੱਚੇ ਦਾ ਸੱਚਾ ਢੋਆ। ਇੱਥੇ ਆਪ ਹੀ ਸਹਾਈ ਹੁੰਦਾ ਬਾਲਾ ਪ੍ਰੀਤਮ। ਇੱਥੇ ਜੋ ਵੀ ਰੋਗੀ ਆਉਂਦਾ ਨਿਰੋਗ ਹੋ ਕੇ ਜਾਂਦਾ ਹੈ, ਮੁਰਾਦਾਂ ਆਪਣੇ ਮਨ ਦੀਆਂ ਪਾਉਂਦਾ ਹੈ। ਇਸ ਲਈ ਇਸ ਸੇਵਾ ਦਾ ਬਹੁਤ ਹੀ ਵੱਡਾ ਮਹਾਤਮ ਹੈ। ਇਸ ਸੇਵਾ ਵਿੱਚ ਯੋਗਦਾਨ ਪਾਓ, ਹਿੱਸਾ ਪਾਓ ਔਰ ਗਾਰ ਦੀ ਵੀ ਸੇਵਾ ਕਰਕੇ ਜਾਓ ਔਰ ਤਨ ਮਨ ਧਨ ਨਾਲ ਇਸ ਸਥਾਨ ਤੇ ਸੇਵਾ ਕਰਕੇ ਜਾਓ। ਬਾਲਾ ਪ੍ਰੀਤਮ ਆਪ ਜੀ ਨੂੰ ਖੁਸ਼ੀਆਂ ਹੀ ਦੇਗਾ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
की सेवा कितना।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। 6 ਜੂਨ 1976 ਵਿੱਚ ਪਹਿਲੀ ਦਿੱਲੀ ਚ ਕਾਰ ਸੇਵਾ ਪੰਥ ਰਤਨ ਬਾਬਾ ਹਰਬੰਸ ਸਿੰਘ ਜੀ, ਬਾਬਾ ਬਚਨ ਸਿੰਘ ਜੀ ਸੰਪਰਦਾਇ ਦਾ ਇੱਥੇ ਆਰੰਭਤਾ ਹੋਈ ਸੀ। ਬਾਲਾ ਪ੍ਰੀਤਮ ਧੰਨ ਧੰਨ ਸ੍ਰੀ ਹਰਕ੍ਰਿਸ਼ਨ ਸਾਹਿਬ, ਸ੍ਰੀ ਹਰਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਤੋਂ ਕਾਰ ਸੇਵਾ ਦੀ ਆਰੰਭਤਾ ਜਿਹੜੀ ਹੈ ਇਹ ਸਰੋਵਰ ਸਾਹਿਬ ਤੋਂ ਹੋਈ ਸੀ। ਤਕਰੀਬਨ 10 ਸਾਲ ਪਹਿਲੇ ਵੀ ਗਾਰ ਦੀ ਸੇਵਾ ਹੋਈ ਸੀ। ਹੁਣ ਪ੍ਰਬੰਧਕ ਕਮੇਟੀ ਨੇ, ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਸੇਵਾ ਫਿਰ ਬਾਬਾ ਹਰਬੰਸ ਸਿੰਘ ਜੀ, ਬਾਬਾ ਬਚਨ ਸਿੰਘ ਜੀ ਦੀ ਝੋਲੀ 'ਚ ਪਾਈ ਹੈ ਤੇ ਅੱਜ ਅਰਦਾਸ ਕਰਕੇ ਪੰਜ ਪਿਆਰਿਆਂ ਦੀ ਸਰਪ੍ਰਸਤ ਹੇਠ ਇੱਥੇ ਆਰੰਭਤਾ ਹੋਈ ਹੈ ਤੇ ਬੜੀਆਂ ਸੰਗਤਾਂ ਹੁੰਮ ਹੁਮਾ ਕੇ ਆਈਆਂ ਹਨ, ਕਿਉਂਕਿ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਜੀ ਦੇ ਦਰ ਦੇ ਉੱਤੇ ਜਿੱਥੇ ਮਹਾਰਾਜ ਜੀ ਨੇ ਕੋਹੜ ਦੂਰ ਕੀਤਾ ਸੀ, ਇੱਥੇ ਦਿੱਲੀ ਦੀ ਸੰਗਤਾਂ ਦਾ ਆਪਣਾ ਜਿਹੜਾ ਹੈ ਉਹ ਇਧਰ ਚੇਚਕ ਦੀ ਬਿਮਾਰੀ ਜਿਹੜੀ ਫੈਲੀ ਸੀਗੀ, ਇੱਥੇ ਵਰ ਹੈ। ਰੋਗੀ ਕਾ ਪ੍ਰਭ ਖੰਡੋ ਰੋਗ, ਦੁਖੀਏ ਕਾ ਮਿਟਾਵੋ ਪ੍ਰਭ ਸੋਗ। ਤੇ ਇੱਥੋਂ ਦੂਰੋਂ ਦਰਾਡੇ ਤੋਂ ਸੰਗਤਾਂ ਆਉਂਦੀਆਂ ਹਨ, ਅੰਮ੍ਰਿਤ ਪਾਨ ਇੱਧਰ ਜਲ ਜਿਹੜੀਆਂ ਹੈ ਉਹ ਛਕਦੀਆਂ ਹਨ ਤੇ ਨਾਲ ਹੀ ਇਸ ਪਵਿੱਤਰ ਸਰੋਵਰ ਵਿੱਚ ਇਸ਼ਨਾਨ ਕਰਦੀਆਂ ਹਨ। ਤਕਰੀਬਨ ਕੋਈ ਹਰੇਕ ਦੀ ਆਪਣੀ ਮਰਿਆਦਾ ਹੈ, ਕੋਈ ਇੱਕ ਵਾਰੀ, ਕੋਈ ਪੰਜ ਵਾਰੀ ਇੱਥੇ ਆ ਕੇ ਰੋਗ ਕੱਟੇ ਜਾਂਦੇ ਹਨ। ਜਿਵੇਂ ਹੁਣ ਮੇਰੇ ਵੀਰ ਜੀ ਬਲਬੀਰ ਸਿੰਘ ਅਲਗ ਜੀ ਆਪ ਜੀ ਨੂੰ ਸਾਰਾ ਇਤਿਹਾਸ ਦੱਸ ਰਹੇ ਸਨ ਤੇ ਇੱਥੇ ਦੂਰ ਦੁਰਾਡੇ ਤੋਂ ਸੰਗਤਾਂ ਆ ਕੇ ਇਸ਼ਨਾਨ ਕਰਕੇ ਇਸ ਪਵਿੱਤਰ ਸਰੋਵਰ ਵਿੱਚ ਨਿਰੋਗ ਹੁੰਦੀਆਂ ਹਨ।
ਤੇ ਇਹ ਸਰੋਵਰ ਦੀ ਸੇਵਾ ਅੱਜ ਤਕਰੀਬਨ 10 ਸਾਲ ਬਾਅਦ ਫਿਰ ਸ਼ੁਰੂ ਹੋਈ ਹੈ। ਪੰਥ ਰਤਨ ਬਾਬਾ ਹਰਬੰਸ ਸਿੰਘ ਜੀ ਦੇ ਵਰਸੋਏ ਜਥੇਦਾਰ ਬਾਬਾ ਬਚਨ ਸਿੰਘ ਜੀ, ਬਾਬਾ ਸੁਰਿੰਦਰ ਸਿੰਘ ਜੀ, ਬਾਬਾ ਰਵੀ ਸਿੰਘ ਜੀ, ਬਾਬਾ ਸਤਨਾਮ ਸਿੰਘ ਜੀ, ਬਾਬਾ ਸ਼ਾਨ ਸਿੰਘ ਜੀ ਔਰ ਬਾਬਾ ਮੋਹਨ ਸਿੰਘ ਜੀ, ਬਾਬਾ ਸੁੱਖਾ ਸਿੰਘ ਜੀ ਉਚੇਚੇ ਤੌਰ ਤੇ ਇੱਥੇ ਆਏ ਹੋਏ ਹਨ, ਜਿਹੜੇ ਸੇਵਾ 'ਚ ਹਿੱਸਾ ਲੈ ਰਹੇ ਹਨ। ਤੇ ਮਹਾਰਾਜ ਅੱਗੇ ਅਰਦਾਸ ਹੈ, ਇਹ ਸੰਪਰਦਾ ਨੂੰ ਬਾਬਾ ਜੀ ਨੂੰ ਚੜ੍ਹਦੀਆਂ ਕਲਾ ਬਖਸ਼ਣ, ਇਸੇ ਤਰ੍ਹਾਂ ਸੰਗਤਾਂ ਵਿੱਚ ਸੇਵਾ ਕਰਦੇ ਰਹਿਣ। ਬਹੁਤ ਬਹੁਤ ਧੰਨਵਾਦ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।